ਪਏ ਪੜ੍ਹ ਪੜ੍ਹ, ਕਿਉਂਕਿ ਮੌਲਵੀ ਲੋਕਾਂ ਨੂੰ, ਇਹਨਾਂ ਆਲਮਾਂ ਲੋਕਾਂ ਨੂੰ ਇਹ ਕਿ ਅਸੀਂ ਇਲਮ ਬੜਾ ਪੜ੍ਹਿਆ। ਉੱਥੇ ਫਰਮਾਇਆ, ਐ ਮੌਲਵੀ ਸਾਹਿਬ, ਇੱਕੋ ਅਲਫ ਤੇਰੇ ਦਰਕਾਰ, ਬਹੁਤੇ ਇਲਮੋਂ ਪੈਂਦੀ ਮਾਰ, ਅੱਗੋਂ ਬਸ ਕਰੋ ਮੇਰੇ ਯਾਰ। ਬਹੁਤਾ ਇਲਮ ਅਜ਼ਾਜ਼ੀਲ ਨੇ ਪੜ੍ਹਿਆ, ਝੁੱਗਾ ਝਾੜਾ ਉਸ ਦਾ ਗਲਿਆ, ਉਲਟਾ ਤੌਕ ਲਾਨਤ ਦਾ ਗਲ ਪੜਿਆ, ਆਖਰ ਗਿਆ ਉਹ ਬਾਜ਼ੀ ਹਾਰ, ਇੱਕੋ ਅਲਫ ਤੇਰੇ ਦਰਕਾਰ। ਹਜ਼ੂਰ ਦੀ ਰਹਿਮਤ ਦਾ ਸਦਕਾ। ਪਏ ਪੜ੍ਹ ਪੜ੍ਹ ਆਲਮ ਕਰਨ ਤਕੱਬਰ ਤੇ ਹਾਫਿਜ਼ ਕਰਨ ਵਡਿਆਈ, ਜਿੱਥੇ ਦੇਖਣ ਚੰਗਾ ਚੋਖਾ ਪੜ੍ਹਨ ਕਲਾਮ ਸਵਾਈ। ਗਲੀਆਂ ਦੇ ਵਿੱਚ ਫਿਰਨ ਨਿਮਾਣੇ ਬਗਲ ਕਿਤਾਬਾਂ ਚਾਈ, ਉਹ ਦੋਹੀਂ ਜਹਾਨੇ ਤੁੱਠੇ ਬਾਹੂ ਜਿਨ੍ਹਾਂ ਖਾਧੀ ਵੇਚ ਕਮਾਈ। ਪਏ ਪੜ੍ਹ ਪੜ੍ਹ ਇਲਮ ਹਜ਼ਾਰ ਕਿਤਾਬਾਂ ਆਲਮ ਹੋਏ ਭਾਰੇ ਹੂ, ਹਰਫ ਇੱਕ ਇਸ਼ਕ ਦਾ ਨਾ ਜਾਣਨ ਭੁੱਲੇ ਫਿਰਨ ਵਿਚਾਰੇ ਹੂ। ਇੱਕ ਨਿਗਾਹ ਜੇ ਆਲਮ ਵੇਖੇ, ਲੱਖ ਨਿਗਾਹ ਜੇ ਆਲਮ ਵੇਖੇ, ਕਿਸੇ ਨਾ ਕੰਧੀਂ ਚਾੜ੍ਹੇ ਹੂ। ਇੱਕ ਨਿਗਾਹ ਜੇ ਆਸ਼ਿਕ ਵੇਖੇ, ਲੱਖ ਹਜ਼ਾਰਾਂ ਤਾਰੇ ਹੂ। ਅਕਲ ਇਸ਼ਕ ਵਿੱਚ ਮੰਜ਼ਿਲ ਭਾਰੀ, ਸੌ ਕਹਾਂ ਦੇ ਪਾੜੇ। ਇਹ ਮੁਰਸ਼ਿਦ ਦੇ ਦੀਵਾਨੇ ਆ ਪੁੱਤਰ, ਹਜ਼ੂਰ ਦੀ ਰਹਿਮਤ ਦਾ ਸਦਕਾ। ਮੁਰਸ਼ਿਦ ਮੱਕਾ ਤਾਲਿਬ ਹਾਜੀ, ਕਾਬਾ ਇਸ਼ਕ ਬਣਾਇਆ ਹੂ। ਵਿੱਚ ਹਜ਼ੂਰ ਸਦਾ ਹਰ ਵੇਲੇ ਕਰੀਏ ਹੱਜ ਸਵਾਇਆ ਹੂ। ਇੱਕ ਦਮ ਤੇਥੋਂ ਜੁਦਾ ਨਾ ਹੋਣਾ, ਦਿਲ ਮਿਲਣੇ ਨੂੰ ਆਇਆ ਹੂ। ਮੁਰਸ਼ਿਦ ਐਨ ਹਜ਼ਾਤੀ ਬਾਹੂ, ਲੂੰ ਲੂੰ ਵਿੱਚ ਸਮਾਇਆ ਹੂ। ਚਲੋ ਕਰੋ ਮੌਲਾ ਦਾ ਨਾਮ।